ਹਾਂਜੀ ਸਰ ਅੱਜ ਜੋ ਤੁਹਾਨੂੰ ਜ਼ਖਮੀ ਕੀਤਾ ਗਿਆ ਜੋ ਤੁਹਾਡੇ ਤੇ ਅਤਿਆਚਾਰ ਕੀਤੇ ਗਏ ਇਹ ਕੀ ਤੁਹਾਡੀਆਂ ਮੰਗਾਂ ਨੂੰ ਲੈ ਕੇ ਕੀਤੇ ਗਏ ਨੇ ਕਿ ਤੁਸੀਂ ਆਪਣੀਆਂ ਮੰਗਾਂ ਰੱਖ ਰਹੇ ਹੋ ਅੱਗੇ ਬਿਲਕੁਲ ਜੀ ਮੈਡਮ ਇਹ ਅਸੀਂ ਮੰਗਾਂ ਰੱਖ ਰਹੇ ਤਾਂ ਹੀ ਇਹਨਾਂ ਅਤਿਆਚਾਰ ਕੀਤਾ ਜਾਂਦਾ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਹੁਣ ਕੀ ਕਹੀਏ ਪ੍ਰਸ਼ਾਸਨ ਨੂੰ ਆਪ ਵੀ ਪਤਾ ਹੀ ਹੈ ਜੀ ਸਾਨੂੰ ਅਸੀਂ ਤਾਂ ਸਾਡਾ ਮਕਸਦ ਹੈ ਜਿਹੜਾ ਵੀ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਵੀ ਜੋ ਸਾਡੇ ਆਪਣੇ ਐਮਐਸਪੀ ਜਾਂ ਬਿਜਲੀ ਬਿੱਲ ਦੇ ਸੁੱਧ ਸੀਗੇ ਉਹ ਸਾਰੀਆਂ ਮੰਗਾਂ ਸਾਡੀਆਂ ਮੰਨਣ ਕਿਉਂਕਿ ਇਹਨਾਂ ਨੇ ਪਹਿਲਾਂ ਵੀ ਧਰਨਾ ਜਦੋਂ ਲੱਗਿਆ ਸੀਗਾ 2020 ਚ ਉਦੋਂ ਇਹਨਾਂ ਨੇ ਕਿਹਾ ਸੀ ਕਿ ਵੀ ਤੁਹਾਡੀਆਂ ਮੰਗਾਂ ਪੂਰੀਆਂ ਹੋਣਗੀਆਂ ਪਰ ਉਸ ਤੋਂ ਉਹਨਾਂ ਨੇ ਹੁਣ ਉਹਨਾਂ ਨੂੰ ਜੇ ਪੁੱਛਿਆ ਉਹਨਾਂ ਨੇ ਕਾਨੂੰਨੀ ਨਹੀਂ ਬਣਾਈਆ ਆ ਸਾਨੂੰ ਤਾਂ ਆਪਣੀਆਂ ਮੰਗਾਂ ਧੱਕਾ ਜੀ ਸਾਡਾ ਹੱਕ ਸਾਨੂੰ ਦੇਣ ਅਸੀਂ ਅਸੀਂ ਸ਼ਾਂਤ ਮਈ ਨਾਲ ਬੈਠੇ ਆ ਹੁਣ ਜਦੋਂ ਉਧਰੋਂ ਗੋਲਾਬਾਰੀ ਹੋ ਰਹੀ ਹੈ ਜੀ ਅਸੀਂ ਕੀ ਕਰੀਏ ਇਸ ਤੱਕ ਨਹੱਤੇ ਆ ਜੀ ਸਾਡੇ ਕੋਲ ਕਿਹੜਾ ਕੋਈ ਹਥਿਆਰ ਆ ਆ ਤੁਸੀਂ ਦੇਖ ਸਕਦੇ ਹੋ ਜਿਹੜੇ ਉਧਰੋਂ ਆ ਗੋਲੇ ਛੱਡ ਰਹੇ ਨੇ ਉਹ ਤੇ ਇਹ ਸੱਟ ਸਰ ਕਿਦਾਂ ਲੱਗੀ ਤੁਹਾਡੇ ਇਹ ਤਾਂ ਜੀ ਮੈਂ ਨਾ ਉਧਰ ਖੜੇ ਸੀਗੇ ਜੀ ਜਦੋਂ ਗੋਲਾਬਾਰੀ ਹੋਈ ਆ ਅਸੀਂ ਜਦੋਂ ਇਧਰੋਂ ਆਉਣ ਲੱਗੇ ਵਾਪਸ ਚਲੋ ਪਤਾ ਨਹੀਂ ਕਿਹੜੇ ਹਸਬ ਨਾਲ ਉਹਨੇ ਕੀਤੀ ਬਹੁਤ ਜ਼ਿਆਦਾ ਗੋਲਾਬਾਰੀ ਜੀ ਇਹ ਫਿਰ ਆ ਸਿਰ ਚ ਵਜਿਆ ਸੀਗਾ ਜੀ ਬੰਬ ਪਬਲਿਕ ਬਹੁਤ ਪਬਲਿਕ ਵੱਧ ਹੁੰਦੀ ਸੀ ਜਿੱਥੇ ਖੜੇ ਹੁੰਦੇ ਸੀਗੇ ਜੀ ਅਸੀਂ ਤਾਂ ਨਾਰਮਲ ਸ਼ਾਂਤ ਮੈਨ ਨਾਲ ਖੜੇ ਆ ਜੀ ਉਹਨਾਂ ਨੇ ਉਧਰੋਂ ਬੰਬ ਇਹ ਪਹਿਲਾਂ ਪਹਿਲਾਂ ਵਾਲੇ ਧਰਨੇ ਨਾਲ ਉਤਿਆਚਰ ਹੁਣ ਇਸ ਵਾਰ ਜ਼ਿਆਦਾ ਕੀਤੇ ਜਾ ਰਹੇ ਆ ਕਿ ਤੁਹਾਨੂੰ ਲੱਗਦਾ ਇਹ ਤੁਹਾਡੀਆਂ ਮੰਗਾਂ ਪੂਰੀਆਂ ਕਰਨਗੇ ਦੇਖੋ ਹੁਣ ਉਤਿਆਚਰ ਤਾਂ ਬਹੁਤ ਜ਼ਿਆਦਾ ਹੋ ਰਿਹਾ ਜੀ ਮੰਗਾਂ ਦਾ ਅਸੀਂ ਪੂਰੀਆਂ ਕਰਾ ਕੇ ਆਟਾਂਗੇ ਜ ਹਾਂਜੀ ਸਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜੀ ਬੱਸ ਪੈਰ ਪਰ ਦੱਸੋ। ਇਹਨਾਂ ਦੇ ਨਾਲ ਪੈਰ ਤੇ ਜੀ ਜਦੋਂ ਇਹ ਆ ਰਹੇ ਸੀ ਅਸੀਂ ਉੱਥੇ ਸੀਗਾ ਹੁਣ ਤੁਹਾਨੂੰ ਪਤਾ ਹੀ ਨਹੀਂ ਪਬਲਿਕਾ ਜਦੋਂ ਤੁਰਨ ਉਹ ਜਦੋਂ ਉਹਨਾਂ ਨੇ ਸਿੱਟਿਆ ਕਿਤੇ ਇਹਨਾਂ ਨੇ ਪੈਰ ਨਾਲ ਦੱਬਣ ਲੱਗੇ ਵੀ ਚਲ ਹਣਾ ਆਪਾਂ ਕਹਿ ਹੀ ਦਿੰਨੇ ਆ ਵੀ ਚਲੋ ਬੋਝੂ ਜਾਂ ਕੁਛ ਵੀ ਹੋ ਜੂ ਉੱਥੇ ਬਲਾਸਟ ਹੋ ਕੇ ਜੀ ਇਹਨਾਂ ਦੇ ਪੈਰ ਚੋਂ ਜੀ ਸਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਇਹ ਸਰਕਾਰ ਅਤਿਆਚਾਰ ਇੰਨੇ ਕਰ ਰਹੀ ਹੈ ਕੀ ਇਹ ਮੰਗਾਂ ਪੂਰੀਆਂ ਕਰੇਗੀ? ਦੇਖੋ ਜੀ ਸਾਡੇ ਜਿਹੜੇ ਵੀਰ ਨੇ ਉਹਨਾਂ ਉੱਪਰ ਇਹ ਨੌਜਵਾਨ ਜਿਹੜੇ ਉਧਰ ਖੱਟੜ ਸਰਕਾਰ ਦੇ ਜਿਹੜੇ ਜਿਹੜੇ ਖੱਟੜ ਸਰਕਾਰ ਦੇ ਕਹਿੰਦੇ ਨੇ ਕਿ ਇਹ ਫੌਜੀ ਨਹੀਂ ਹੋ ਸਕਦੇ ਫੌਜੀ ਦੇਸ਼ ਦੀ ਸੇਵਾ ਕਰਦੇ ਨੇ ਜਿਹੜੇ ਫੌਜੀ ਹੁੰਦੇ ਆ ਉਹ ਦੇਸ਼ ਦੀ ਸੇਵਾ ਕਰਦੇ ਨੇ ਤੇ ਜੈ ਜਵਾਨ ਜੈ ਕਿਸਾਨ ਦਾ ਇੱਕ ਨਾਰਾ ਹੁੰਦਾ ਹੈ ਪਰ ਜਿਹੜੇ ਇੱਥੇ ਇਹਨਾਂ ਨੇ ਖੜੇ ਕੀਤੇ ਨੇ ਇਹਨਾਂ ਚ ਅੱਧੇ ਪੱਤੋਂ ਦੀ ਵਰਦੀਆਂ ਪਾਈਆਂ ਨੇ ਪਰ ਫੌਜੀ ਨਹੀਂ ਹੈਗੇ ਜੇ ਫੌਜੀ ਹੁੰਦੇ ਆ ਐ ਏਡੇ ਪਾਰੇ ਪਾਰੇ ਇਹ ਗੋਲਾ ਬਾਰੂਦ ਜਿਹੜੇ ਆਹ ਦੇਖੋ ਸਾਡੇ ਕਿਸਾਨ ਭਰਾ ਦੇ ਪੈਰ ਦੇ ਵਿੱਚ ਮਾਰਿਆ ਆਹ ਬਰੇ ਸਿਰ ਦੇ ਵਿੱਚ ਮਾਰਿਆ ਦੇਖੋ ਇਹ ਦਾ ਟੁੜ ਅੱਧਾ ਕਿਲੋ ਦਾ ਵਜ਼ਨ ਹੈ ਇਦੋਂ ਚਲੋ ਪ੍ਰਮਾਤਮਾ ਨੇ ਬਚਾਲੇ ਸਾਡੇ ਵਾਇਗਰੂ ਨੇ ਮਿਹਰ ਕੀਤੀ ਹੈ ਨੌਜਵਾਨ ਦੀ ਜਾਨ ਬਚ ਗਈ ਹੈ ਨਹੀਂ ਤੇ ਇਹਨਾਂ ਨੇ ਮਾਰਨੇ ਚ ਕੋਈ ਕਸਮ ਨਹੀਂ ਛੱਡੀ ਹੈ ਤੁਸੀਂ ਦੇਖ ਸਕਦੇ ਹੋ ਗੋਲੀ ਐਡੀਕ ਹੁੰਦੀ ਹੈ ਮਾਰ ਕਰਦੀ ਹੈ ਆ ਐਡਾ ਵੱਡਾ ਇਹ ਪਤਾ ਨਹੀਂ ਕੀ ਹੈ ਕੀ ਨਹੀਂ ਹੈ ਇਹ ਇਹਦੇ ਨਾਲ ਜੇ ਹਮਲੇ ਕਰਦੇ ਪਏ ਆ ਕਿਸਾਨਾਂ ਦੇ ਉੱਪਰ ਫਿਰ ਇਹ આરોਪ ਲਾਉਂਦੇ ਕਿ ਕਿਸਾਨ ਵੀ ਜਵਾਬ ਦਿੰਦੇ ਨੇ ਦੇਖੋ ਕਿਸਾਨ ਨੇ ਹੱਥੇ ਨੇ ਕੋਈ ਵੀ ਇੱਥੇ ਆ ਕੇ ਆਪ ਦਾ ਦੇਖ ਸਕਦਾ ਹੈ ਕਿਸਾਨਾਂ ਕੋ ਸਵਾਏ ਬਜ਼ੁਰਗਾ ਕੋ ਛੋਟੀਆਂ ਨੇ ਉਹ ਵੀ ਉਹ ਵੀ ਛੰਡੇ ਨੇ ਠੀਕ ਹੈ ਜੇ ਕੋ ਬੋਲਾ ਬਜ਼ੁਰਗ ਹੈਗਾ ਉਹ ਤੋਰਨ ਫਿਰਨ ਵਾਸਤੇ ਸੋਡੀ ਦਾ ਇਸਤੇਮਾਲ ਕਰ ਰਿਆ ਨਿਹੱਤੇ ਕਿਸਾਨਾਂ ਦੇ ਉੱਪਰ ਫੌਜਾਂ ਦੁਆਰਾ ਆ ਜਿਹੜਾ ਅਸਲਾ ਜਿਹੜਾ ਬਰੂਦ ਹੈ ਇਹਦਾ ਨਾਉਂ ਵੀ ਨਹੀਂ ਪਤਾ ਕੀ ਹੈ ਇਹਦਾ ਆਰਾਊਂਡ ਅੱਧਾ ਕਿਲੋ ਵਜ਼ਨ ਹੈ ਇਹਦੇ ਨਾਲ ਤੁਸੀਂ ਅਟੈਕ ਕਰ ਰਹੇ ਹੋ ਮੈਂ ਕਹਾ ਸ਼ਰਮ ਆਣੀ ਚਾਹੀਦੀ ਹੈ ਮੈਂ ਖੱਟਣ ਸਰਕਾਰ ਨੂੰ ਕਹਿਣਾ ਚਾਹੁੰਦਾ ਇਹ ਨੌਜਵਾਨ ਆਪਣੇ ਹੱਕਾਂ ਵਾਸਤੇ ਬੈਠੇ ਨੇ ਤੇ ਇਹਨਾਂ ਦੇ ਵੀ ਬੱਚੇ ਨੇ ਇਹਨਾਂ ਦਾ ਵੀ ਪਰਿਵਾਰ ਆ ਜੇ ਤੁਹਾਨੂੰ ਇੰਨੀ ਸ਼ਰਮ ਆਉਂਦੀ ਹੈ ਜੇ ਤੁਹਾਨੂੰ ਇਹਨੀ ਤਕਲੀਫ ਹੈਗੀ ਆ ਤੁਸੀਂ ਆਹ ਚਲਾਉਂਦੀ بجائے ਇਹਨਾਂ ਦੀ ਮੰਗਾਂ ਨੂੰ ਮੰਨੋ ਤਾਂ ਕਿ ਇਹ ਆਪਦਾ ਘਰ ਚਲੇ ਜਾਣ ਤੁਸੀਂ ਅੱਜ ਮੰਗ ਮੰਨ ਇਹਨਾਂ ਦੀ ਪੂਰੀ ਕਰੋ ਇਹ ਅੱਜ ਸ਼ਾਮ ਨੂੰ ਚਲੇ ਜਾਣਗੇ ਤੋਂਨੇ ਇੱਥੇ ਕੋਈ ਛੋਟਾ ਬੱਚਾ ਨਹੀਂ ਦਿਖੂਗਾ ਇਹਨਾਂ ਨੂੰ ਕੋਈ ਸ਼ੌਂਕ ਨਹੀਂ ਚੜਿਆ ਜਿਹੜਾ ਇੱਥੇ ਆ ਕੇ ਰਾਤ ਰਾਤ ਨੂੰ ਬੈਠਿਆ ਗਿਆ ਤੁਸੀਂ ਆਹ ਚੀਜ਼ਾਂ ਕਰਦੇ ਪੇ ਬਰਦਾਸ਼ਤ ਤੋਂ ਬਾਹਰ ਦੇ ਮੈਂ ਫਿਰ ਕਹਿ ਦੇਣਾ ਚਾਹੁੰਦਾ ਕਿਸਾਨਾਂ ਦੇ ਉੱਪਰ ਅਤਿਆਚਾਰ ਬਰਦਾਸ਼ਤ ਨਹੀਂ ਕਰੂਗਾ ਪੰਜਾਬ ਇਹ ਪੰਜਾਬ ਦੇ ਨੌਜਵਾਨ ਜੇ ਆਪ ਦੀ ਆਈ ਤੇ ਆ ਜਾਣ ਆ ਬਾਰਡਰ ਤਾਂ ਛੱਡੋ ਇਹ ਪਾਕਿਸਤਾਨ ਦੇ ਬਾਰਡਰ ਵੀ ਤੋੜ ਦੇਣਗੇ ਪਰ ਇਹ ਕੰਮ ਤੇ ਮਜਬੂਰ ਨਾ ਕਰੋ ਇਹਨਾਂ ਦੀ ਮੰਗਾਂ ਨੂੰ ਮੰਨ ਲਓ ਤੇ ਆ ਜਿਹੜੀ ਕੁੱਤਾਗਰੀ ਕਰਦੇ ਪਏ ਹੋ ਇਹ ਬੰਦ ਕਰ ਦਿਓ ਮੈਂ ਹਰਿਆਣਾ ਸਰਕਾਰ ਨੂੰ ਕਹਿਣਾ ਚਾਹੁੰਦਾ ਖੱਟੜ ਸਾਹਿਬ ਜੇ ਤੁਹਾਨੂੰ ਥੋੜੀ ਬੋਤੀ ਸ਼ਰਮ ਹੈ ਤੁਸੀਂ ਅਸਤੀਫਾ ਦੇ ਦਿਓ ਕਿਉਂਕਿ ਤੁਹਾਡੇ ਤੋਂ ਆ ਕੰਮ ਚਲਾਇ ਨਹੀਂ ਜਾਣੇ ਜੈ ਜਵਾਨ ਜੈ ਕਿਸਾਨ ਦਾ ਨਾਰਾ ਪੁਰੇ ਮੈਂ ਕਹਿੰਦਾ ਵਰਡ ਦੇ ਵਿੱਚ ਚੱਲਦਾ ਹੈ ਪਰ ਤੁਸੀਂ ਉਧਰਲੇ ਪਾਸੇ ਜਵਾਨ ਖੜੇ ਨੇ ਇਧਰ ਕਿਸਾਨ ਖੜੇ ਨੇ ਤੁਸੀਂ ਆਪ ਜੀ ਰਾਜਨੀਤੀ ਰੋਟੀਆਂ ਸੇਕਣ ਦੇ ਮਾਰੇ ਇਹਨਾਂ ਤੇ ਤੁਸੀਂ ਆ ਗੋਲਿਆਂ ਨਾਲ ਹਮਲੇ ਕਰਾਉਂਦੇ ਆ ਸ਼ਰਮ ਆਣੀ ਚਾਹੀਦੀ ਤੁਹਾਨੂੰ ਪੁਰ ਤੇ ਲੱਖ ਲਾਨਤਾ ਨੇ ਜੇ ਤੁਸੀਂ ਇਹਨਾਂ ਉੱਪਰ ਤੁਸੀਂ ਆ ਗੋਲੇ ਬਰੂਚ ਚਲਾਉਂਦੇ ਹੋ ਹਜੇ ਤਾਂ ਡਰੋਨ ਬੰਦ ਕੀਤੇ ਹੋਏ ਨੇ ਨਹੀਂ ਤਾਂ ਇਹ ਡਰੋਨ ਰਾਹੀਂ ਇਹ ਗੋਲੇ ਸੁੱਟਦੇ ਸਾਂ ਅंसू ਗਿਆ ਜੇ ਗੋਲੇ ਇਹ ਤਾਂ ਐਤਵਾਰ ਦੀ ਵੇਟ ਕਰਦੇ ਪਏ ਨੇ ਨਹੀਂ ਤਾਂ ਮੁੜ ਕੇ ਇਹ ਡਰਾਮੇਬਾਜ਼ੀ ਫੇਰ ਸ਼ੁਰੂ ਕਰ ਦੇਣੀ ਆ ਅੱਜ ਤਾਂ ਫੇਰ ਵੀ ਸ਼ਾਂਤ ਕੇ ਇਹਨਾਂ ਦਾ ਕੰਮ ਕੀਤਾ ਹੋਇਆ ਨਹੀਂ ਤਾਂ ਉਹਰੇ ਬੈਠਣ ਥਾਂ ਨਹੀਂ ਇੱਥੇ ਨੌਜਵਾਨਾਂ ਦੀ ਅੱਖਾਂ ਲਾਲ ਹੋਈਆਂ ਪਈਆਂ ਨੇ ਸਾਰੇ ਬਜ਼ੁਰਗਾਂ ਜੀ ਆ ਤੁਸੀਂ ਦੇਖ ਸਕਦੇ ਹੋ ਇੰਨਾ ਕ ਮਤਲਬ ਜਲੀਲ ਕਰਦੇ ਪੇ ਕਿਸਾਨਾਂ ਨੂੰ ਇਹ ਕੋਈ ڈاکੂ ਨੇ ਇਹ ਕੋਈ ਇਹ ਕੋਈ ਮੁਜਰਮ ਨੇ ਹੈ ਕੋਈ ਅੱਤਵਾਦੀ ਥੋੜੇ ਇਹ ਆਪਣੇ ਹੱਕਾਂ ਵਾਸਤੇ ਖੜੇ ਨੇ ਇਹ ਆਪਣੇ ਢੱਡ ਵਾਸਤੇ ਹੱਕ ਜਿੱਦ ਲਈ ਲੜਾਈ ਲੜ ਰਹੇ ਨੇ ਦੂਜੀ ਗੱਲ ਐਮਐਸਟੀ ਐਮਐਸਪੀ ਦੀ ਮੰਗ ਕਰਦੀ ਕੋ ਮਾੜੀ ਗੱਲ ਨਹੀਂ ਹੈ ਹਰ ਬੰਦੇ ਨੂੰ ਆ ਮੋਬਾਈਲ ਦੀ ਕੋ ਕੰਪਨੀ ਬਣਾਉਂਦੀ ਹੈ ਉਹਦਾ ਉਹ ਰੇਟ ਆਪਣੀ ਮਰਜ਼ੀ ਨਾਲ ਰੱਖਦੀ ਹੈ 5000 ਰੁਪਿਆ 10000 ਰੁਪਿਆ 20000 ਰੁਪਿਆ ਉਸੇ ਤਰੀਕੇ ਨਾਲ ਕਿਸਾਨ ਆਪਣੀ ਫਸਲ ਜਿਹੜੀ اگਾਉਂਦੇ ਨੇ ਆਪਣੇ ਹੱਥਾਂ ਦੇ ਨਾਲ ਇਹ ਉਹਦੇ ਰੇਟ ਨੂੰ ਕਹਿ ਰਹੇ ਨੇ ਥੋੜੇ ਤੋਂ ਥੋੜਾ ਕੋਈ ਭਾਗ ਥੋੜਾ ਜਿਹਾ ਰਹੇ ਨੇ ਸੋ ਕੋਈ ਇਹਨਾਂ ਦੀ ਚੀਜ਼ਾਂ ਲੈ ਕੇ ਤੁਸੀਂ ਖਾਂਦੇ ਹੋ ਤੇ ਅੰਨਦਾਤੇ ਦੇ ਉੱਪਰ ਤੁਸੀਂ ਇਹੋ ਜਿਹਾ ਜ਼ੁਲਮ ਕਰਦੇ ਹੋ ਮੈਂ ਕਹਿੰਦਾ ਸ਼ਰਮ ਆਣੀ ਚਾਹੀਦੀ ਤੁਹਾਨੂੰ ਤੁਸੀਂ ਇਹੋ ਜਿਹੀ ਮਾੜੀਆਂ ਰੀਤੀਆਂ ਤੋਂ ਬਾਹਰ ਆ ਜਾਓ ਨਹੀਂ ਤੇ ਜੇ ਪੰਜਾਬ ਦਾ ਯੂਥ ਤੁਹਾਡੇ ਵੱਲ ਨੂੰ ਆ ਗਿਆ ਮੈਂ ਕਹਿੰਦਾ ਤੁਸੀਂ ਤੁਹਾਡੇ ਤੋਂ ਰਾਹ ਨਹੀਂ ਲੱਭਨੇ ਜਿਨ੍ਹਾਂ ਨੇ ਕੁਝ ਕਰ ਲਿਆ ਹਏ ਤੇ ਤੁਸੀਂ ਇਹਨਾਂ ਦੀ ਇਹਨਾਂ ਦੀ ਤੜ ਚੈੱਕ ਨਾ ਕਰੋ ਤੜ ਚੈੱਕ ਕਰਨ ਦੀ ਕੋਸ਼ਿਸ਼ ਬਥੇਰੇ ਪਹਿਲਾਂ ਕੀਤੀਆਂ ਸੀਗੀਆਂ ਇਤਿਹਾਸ ਗਵਾਹ ਹੈ ਪੰਜਾਬ ਨੂੰ ਤੇ ਪੰਜਾਬੀਏ ਤੋਂ ਕੋਈ ਦਬਾ ਨਹੀਂ ਸਕਦਾ ਇਹ ਤਾਂ ਫਿਰ ਵੀ ਕਿਸਾਨ ਨੇ ਮੈਂ ਕਹਿੰਦਾ ਕਿਸਾਨਾਂ ਨੂੰ ਤੇ ਨੌਜਵਾਨਾਂ ਨੂੰ ਨਾ ਲੜਾਓ ਬੈਟਰ ਹੈ ਤੁਸੀਂ ਇਹਨਾਂ ਦੀ ਮੰਗਾਂ ਨੂੰ ਮੰਨੋ ਤੁਸੀਂ ਹੁਣ ਮੰਗਾਂ ਨੂੰ ਮੰਨੋ ਇਹ ਚਲੇ ਜਾਣਗੇ ਸੋ ਬੈਟਰ ਹੈ ਤੁਸੀਂ ਜਿੰਨੀ ਤਸ਼ੱਦਦ ਕਰੋਗੇ ਇਹ ਗਿਣਤੀ ਹਣੀ ਵਧੂਗੀ ਘਟੂਗੀ ਨਹੀਂ ਨੌਜਵਾਨ ਦੇ 6:00 ਵੱਜੀ ਹੈ ਨੌਜਵਾਨ ਡਟਿਆ ਹੋਇਆ ਹੈ ਭਾਈ ਦੇ 6:00 ਵੱਜੀ ਹੈ ਤੁਸੀਂ ਪੈਰ ਦੇਖੋ ਭਾਈ ਪੈਰ ਦਿਖਾਓ ਜਰਾ ਇੱਥੇ ਬੰਬ ਗਿਰਿਆ ਸੀਗਾ ਇੱਥੇ ਕੋਈ ਮਾਣੀ ਮੋਟੀ ਚੀਜ਼ ਨਹੀਂ ਇਹ ਤਾਂ ਪ੍ਰਮਾਤਮਾ ਨੇ ਰੱਖ ਲਏ ਜੋ ਇਹ ਬਚ ਗਏ ਨੇ ਠੀਕ ਹੈ ਅਗਲੇ ਬੈਠੇ ਨੇ ਇੱਥੇ ਆਪਣੇ ਮਾਣੀ ਮੋਟੀ 6:00 ਵੱਜਿਆ ਆਪਾਂ ਘਰਾਂ 'ਚ ਵੜ ਜਾਨੇ ਆ ਚਾਰ-ਚਾਰ ਦਿਨ ਕੰਮ ਤੇ ਨਹੀਂ ਜਾਂਦੇ ਪਰ ਅਗੇ ਸਰਹੱਦ ਤੇ ਬਾਰਡਰ ਤੇ ਬੈਠੇ ਨੇ ਇਹ ਆ ਮੇਰੇ ਪੰਜਾਬ ਦਾ ਕਿਸਾਨ ਕਿਸਾਨ ਮੋਰਚਾ ਜਿੰਦਾਬਾਦ ਕਿਸਾਨ ਇਕਤਾ ਜਿੰਦਾਬਾਦ ਕਹਿੰਦਾ ਹੀ ਕਾ ਖਾਲਸਾ ਬੋਲਾਵੇ ਨਿਆਲੋਵੇ ਸੀਤਾ ਸਿੰਘਾਂ ਦਾ ਮਨ ਨੂੰ ਪਾਵੇ ਸਾਥ ਇਹ ਮੀਡੀਆ ਦਿਖਾਵੇ